ਹਾਂਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਬਾਰਡਰ ਤੇ ਸੁੱਤੇ ਹੋਏ ਸੀਗੇ ਤੇ ਸਵੇਰੇ 5 ਵਜੇ ਦਿੱਤਾ ਕਿਸੇ ਨੇ ਸ਼ੀਸ਼ਾ ਖਟਖਟਾ। ਬਾਈ ਕਹਿੰਦੇ ਸਾਡੀ ਗੱਡੀ ਦਾ ਪ੍ਰਦੂਸ਼ਣ ਖਤਮ ਹੈ ਤੇ ਵੀਰ ਬਣ ਕੇ ਸਾਨੂੰ ਦੇ ਏਅਰਪੋਰਟ ਪਹੁੰਚਾ। ਸਾਰੀ ਡਿਸਕਸ ਕਰਕੇ ਆਪਾਂ ਮਾਰੀ ਐਂਟਰੀ ਏਅਰਪੋਰਟ ਤੇ, ਤੇ ਉਹਨਾਂ ਨੂੰ ਦਿੱਤਾ ਸੀ ਟਾਈਮ ਨਾਲ ਪਹੁੰਚਾ। ਉਹ ਕਹਿੰਦੇ ਬਾਈ ਜੀ ਮਨੀ ਐਕਸਚੇਂਜ ਕਰਾਉਣੀ ਹੈ, ਤੇ ਮੈਂ ਕਿਹਾ ਖੜ੍ਹ ਜਾਓ, ਮੈਂ ਹੁਣੇ ਤੁਹਾਡੇ ਕੋਲੇ ਆਉਣਾ। ਉਸ ਤੋਂ ਬਾਅਦ ਲਓ ਜੀ ਉਹਨਾਂ ਨੂੰ ਆਪਾਂ ਟਿਕਾਣੇ ਤੇ ਛੱਡ ਕੇ ਤੇ ਆਪਾਂ ਪਾਉਣ ਲੱਗੇ ਹਾਂ ਗੱਡੀ ਵੱਲ ਰਵਾਨਗੀ। ਰਾਹ 'ਚ ਜਾਂਦਿਆਂ ਜਾਂਦਿਆਂ ਮੈਂ ਸੋਚਿਆ ਵਾਸ਼ਰੂਮ ਵੀ ਚਲੇ ਹੀ ਜਾਂਦੇ ਹਾਂ, ਤੇ ਇੱਥੇ ਲੱਗੀ ਪਈ ਸੀ ਲਾਈਨ। ਉਸ ਤੋਂ ਬਾਅਦ ਮੈਂ ਉਹਨਾਂ ਤੋਂ 1000 ਰੁਪਈਆ ਪਹਿਲਾਂ ਹੀ ਫੜ ਲਿਆ ਸੀ। ਮੈਂ ਕਿਹਾ ਇਹ ਨਾ ਹੋਵੇ ਆਪਾਂ ਉਹਨਾਂ ਨੂੰ ਕਿਹੜਾ ਜਾਣਦੇ ਹਾਂ ਤੇ ਉਹ ਵਾਪਸ ਕਿਤੇ ਟ੍ਰੇਨ ਚੜ੍ਹ ਜਾਣ। ਲਓ ਜੀ, ਉਸ ਤੋਂ ਬਾਅਦ ਬ੍ਰੈਡ ਤੇ ਪੀਨਟ ਬਟਰ ਲਾ ਕੇ ਖਾ ਕੇ ਆਪਾਂ ਕਰਦੇ ਹਾਂ ਪੇਟ ਪੂਜਾ। ਆਹ ਚੀਜ਼ਾਂ ਕੋਲੇ ਹੋਣ ਦਾ ਆਹ ਫਾਇਦਾ ਹੁੰਦਾ ਹੈ, ਕਿਉਂਕਿ ਏਅਰਪੋਰਟ ਤੇ ਸਾਰਾ ਕੁਝ ਹੀ ਹੈ ਬਹੁਤ ਹੀ ਮਹਿੰਗਾ। ਲਓ ਜੀ, ਗੱਡੀ ਨੂੰ ਚਮਕਾਉਣੇ ਆ ਤੇ ਸੌਂ ਤਾਂ ਜਾਣਾ ਆਪਾਂ ਬਾਅਦ ਚ ਵੀ। ਗੱਡੀ ਆਪਣੀ ਚਮਕ ਦਮਕ ਕੇ ਹੋ ਗਈ ਸੀਗੀ ਰੈਡੀ। ਪਸੀਨੋ ਪਸੀਨੀ ਹੋ ਗਿਆ ਸੀਗਾ ਤੇ ਮੋਢੇ ਤੇ ਰੱਖ ਕੇ ਸਾਫਾ ਆਪਾਂ ਚੱਲੇ ਆ ਵਾਸ਼ਰੂਮ 'ਚ ਮੂੰਹ ਮਾਂਹ ਧੋਣ। ਗੱਡੀ ਵਾਲਾ ਕੱਪੜਾ ਵੀ ਲਿਆ ਧੋ ਤੇ ਉਸ ਤੋਂ ਬਾਅਦ ਪਾਣੀ ਵੀ ਭਰ ਲਿਆ ਸੀ ਮੈਂ। ਉਸ ਤੋਂ ਬਾਅਦ ਉਹਨਾਂ ਦਾ ਆ ਗਿਆ ਫੋਨ, ਕਹਿੰਦੇ ਅਸੀਂ ਆਉਣੇ ਤੇਰੇ ਕੋਲੇ। ਉਹਨਾਂ ਨੂੰ ਬਿਠਾ ਕੇ ਛੱਡਣਾ ਸੀਗਾ ਸਿੰਘੂ ਬਾਰਡਰ ਤੇ, ਜਿੱਥੇ ਉਹਨਾਂ ਦੀ ਗੱਡੀ ਖੜ੍ਹੀ ਹੋਈ ਆ। ਉਹ ਬੰਦਾ ਮੈਨੂੰ ਕਹਿੰਦਾ ਐਂ ਕਰਕੇ ਸਾਨੂੰ ਤਾਂ ਗੱਡੀ ਇੰਨੇ 'ਚ ਮਿਲਦੀ ਸੀ ਤੇ ਇੰਨੇ 'ਚ ਮਿਲਦੀ ਸੀ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਜਿਹੜੇ ਤੁਸੀਂ ਮੈਨੂੰ ਦਿੱਤੇ ਉਹ ਵੀ ਵਾਪਸ ਲੈ ਜਾਓ। ਮੈਨੂੰ ਬੜਾ ਮਨ ਦੁਖੀ ਹੋਇਆ ਵੀ ਬੰਦਿਆਂ ਦਾ ਮੈਂ ਮੌਕੇ ਤੇ ਸਾਰਿਆ ਤੇ ਉਹਨਾਂ ਨੇ ਕਦਰ ਨਹੀਂ ਪਾਈ। ਲਓ ਜੀ, ਉਸ ਤੋਂ ਬਾਅਦ ਮੈਂ ਪੀਤਾ ਬਨਾਨਾ ਸ਼ੇਕ, ਅਗਲੀ ਰਾਈਡ ਚੱਕ ਲਈ ਸੀ। ਗੱਡੀ ਆਪਣੀ ਖੜ੍ਹੀ ਹੋਈ ਸੀ ਤੇ ਸਵਾਰੀ ਵਿੱਚ ਬੈਠੀ ਹੋਈ ਸੀ, ਕਿਉਂਕਿ ਉਹਨਾਂ ਨੂੰ ਚੱਕ ਕੇ ਆਪਾਂ ਛੱਡਣਾ ਸੀ ਦਿੱਲੀ। ਦਿੱਲੀ ਛੱਡ ਕੇ ਗੱਡੀ 'ਚ ਭਰਾਈ ਗੈਸ, ਗੈਸ ਗੂਸ ਭਰਾ ਕੇ ਆਪਾਂ ਲੱਭਦੇ ਹਾਂ ਟਿਕਾਣਾ ਕੋਈ ਹੋਰ ਖਾਣ ਪੀਣ ਦਾ, ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ ਸੀ ਤੇ ਪੇਟ ਪੂਜਾ ਕਰਨੀ ਸੀ। ਪੋਹਾ ਤੇ ਛੋਲੇ ਖਾਧੇ, ਪਰ ਮੈਨੂੰ ਬਿਲਕੁਲ ਵੀ ਸਵਾਦ ਨਹੀਂ ਲੱਗੇ, ਕਿਉਂਕਿ ਇਹਨਾਂ 'ਚ ਕੋਈ ਟੇਸਟ ਨਹੀਂ ਸੀਗਾ। ਮੈਂ ਉੱਤੋਂ ਦੀ ਪੀਤਾ ਇੱਕ ਬਨਾਨਾ ਸ਼ੇਕ, ਮੈਂ ਚਲੋ ਢਿੱਡ ਤਾਂ ਆਪਣਾ ਭਰਿਆ। ਢਿੱਡ ਢੁੱਡ ਭਰ ਕੇ ਮੇਰਾ ਇਹਨਾਂ ਰਿਕਸ਼ੇ ਵਾਲਿਆਂ ਕੰਨੀ ਵੇਖ ਕੇ ਹੋਰ ਵੀ ਮਨ ਉਦਾਸ ਹੋ ਗਿਆ। ਮੈਂ ਕਿਹਾ ਇਹਨਾਂ ਨਾਲੋਂ ਤਾਂ ਆਪਾਂ ਬਹੁਤ ਚੰਗੇ ਆ। ਡੀਲਕਸ ਵਾਸ਼ਰੂਮ 'ਚ ਜਾ ਕੇ ਲਓ ਜੀ ਆਪਣਾ ਨਹਾਉਣ ਧੋਣ ਦਾ ਹੋ ਗਿਆ ਸੀ ਹੱਲ। ਨਹਾ ਧੋ ਕੇ ਆਪਾਂ ਸਿਵਲ ਕੱਪੜੇ ਹੀ ਪਾ ਲਏ, ਕਿਉਂਕਿ ਵਰਦੀ ਨਹੀਂ ਪਾਉਣੀ ਸੀ, ਕਿਉਂਕਿ ਆਪਾਂ ਕੰਮ ਕਰਨ ਦੀ ਨਹੀਂ ਹੈਗੀ ਸੀ ਹਿੰਮਤ। ਮੈਂ ਕਿਹਾ ਚਲੋ ਬੈਠ ਕੇ ਇੰਟਰਸਿਟੀ ਕੋਈ ਡਿਊਟੀ ਬਾਹਰ ਦੀ ਲੱਭਦੇ ਆ। ਪਰ ਪੁਲਿਸ ਵਾਲਿਆਂ ਦੀ ਵਜ੍ਹਾ ਨਾਲ ਮੇਰਾ ਰਾਤ ਦਾ ਇੰਨਾ ਦਿਮਾਗ ਖਰਾਬ ਸੀ, ਮੇਰਾ ਬਹੁਤ ਮਨ ਦੁਖੀ ਹੋਇਆ। ਰਾਤ ਦਾ ਜਿਹੜਾ ਢਾਬੇ ਤੋਂ ਸਟਾਕ ਲਿਆ ਸੀ, ਛੋਲੇ ਛੂਲੇ ਖਾ ਕੇ ਆਪਾਂ ਇਦਾਂ ਹੀ ਲਿਆ ਸਾਰ। ਲਓ ਜੀ, ਉਸ ਤੋਂ ਬਾਅਦ ਮੇਰਾ ਸਰੀਰ ਇੰਨਾ ਥੱਕਿਆ ਹੋਇਆ ਸੀ, ਮੈਂ ਪਹਿਲਾਂ ਉਸ ਤੋਂ ਬਾਅਦ ਕਰਦੇ ਆ ਪੇਟ ਪੂਜਾ। ਪੇਟ ਪੂਜਾ ਕਰ ਲਈ ਮੈਂ, ਖਾਧੇ ਆ ਪੁੰਗਰੇ ਹੋਏ ਛੋਲੇ ਤੇ ਨਾਲ ਖਾਧੇ ਫਿਰ ਆਂਡੇ। ਆ ਕੇਲਿਆਂ ਵਾਲਾ ਪਾਣੀ ਦੇ ਛਿਲਕੇ ਛਿੱਟੇ ਮਾਰ ਮਾਰ ਕਰ ਰਿਹਾ ਸੀ ਕੇਲੇ ਫਰੈਸ਼। ਲਓ ਜੀ, ਆਂਡੇ ਉਂਡੇ ਖਾ ਕੇ ਆਪਾਂ ਪੀਨੇ ਆ ਉਸ ਤੋਂ ਬਾਅਦ ਇੱਕ ਬਨਾਨਾ ਸ਼ੇਕ। ਬਨਾਨਾ ਸ਼ੇਕ ਪੀਣ ਤੋਂ ਬਾਅਦ ਆਪਾਂ ਪਾ ਤੀ ਗੱਡੀ ਵੱਲ ਰਵਾਨਗੀ। ਫਿਰ ਮੇਰੇ ਦਿਮਾਗ 'ਚ ਆਇਆ ਪਾਣੀ ਮੇਰੇ ਕੋਲੇ ਹੈ ਨਹੀਂ, ਭਰਾਈ ਇੱਕ ਪਾਣੀ ਦੀ ਬੋਤਲ। ਪਾਣੀ ਭਰ ਕੇ ਆ ਦੋਨੇ ਆਪਸ ਵਿੱਚ ਗੱਲਾਂ ਕਰ ਰਹੇ ਤੇ ਆਪਾਂ ਆ ਗਏ ਗੱਡੀ 'ਚ। ਗੱਡੀ 'ਚ ਕਰਦੇ ਆ ਰੈਸਟ ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ। Thank you so much.